ਸੂਬੇ ਭਰ ਦੇ ਵਿੱਚ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਸਮਾਰਟ ਮੀਟਰ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਜਿਸ ਨੂੰ ਚਿਪ ਵਾਲਾ ਮੀਟਰ ਵੀ ਕਿਹਾ ਜਾਂਦਾ ਹੈ। ਇਸ ਮੀਟਰ ਦੇ ਵਿੱਚ ਪ੍ਰੀਪੇਡ ਰਿਚਾਰਜ ਕਰਨ ਦੇ ਵੀ ਆਪਸ਼ਨ ਨੇ। ਭਾਵੇਂ ਕਿ ਸਮਾਰਟ ਮੀਟਰ ਅਜੇ ਵਿਰਲੇ ਹੀ ਵਿਰਲੇ ਲੱਗਣੇ ਸ਼ੁਰੂ ਹੋਏ ਨੇ, ਪਰ ਵਿਰੋਧ ਹੁਣ ਤੋਂ ਹੀ ਹੋਣਾ ਸ਼ੁਰੂ ਹੋ ਗਿਆ। ਤਾਜ਼ਾ ਮਾਮਲਾ ਦੇਖਣ ਨੂੰ ਮਿਲਿਆ ਨਾਭਾ ਬਲਾਕ ਦੇ ਪਿੰਡ ਬਿਨਾਹੇੜੀ ਵਿਖੇ, ਜਿੱਥੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਪਿੰਡ ਦੇ ਵਿੱਚੋਂ ਇੱਕੋ ਇੱਕ ਲੱਗਿਆ ਸਮਾਰਟ ਮੀਟਰ ਨੂੰ ਖੋਲ੍ਹ ਕੇ ਬਿਜਲੀ ਬੋਰਡ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤਾ ਹੈ ਅਤੇ ਜਿਸ ਘਰ ਦੇ ਵਿੱਚੋਂ ਸਮਾਰਟ ਮੀਟਰ ਉਤਾਰਿਆ ਗਿਆ ਹੈ, ਉਸ ਘਰ ਦੀ ਕੁੰਡੀ ਲਗਾ ਕੇ ਬਿਜਲੀ ਦੀ ਸਪਲਾਈ ਸਿੱਧੀ ਦਿੱਤੀ ਹੈ। ਇਸ ਮੌਕੇ ਤੇ ਪੀੜਤ ਕਿਸਾਨ ਨਿਰਮਲ ਸਿੰਘ ਨੇ ਕਿਹਾ ਕਿ ਮੈਂ ਇਹ ਮੀਟਰ ਕਿਸੇ ਵੀ ਕੀਮਤ ਤੇ ਨਹੀਂ ਲਗਵਾਵਾਂਗਾ, ਕਿਉਂਕਿ ਇਸ ਦੇ ਨਾਲ ਬਿਜਲੀ ਦਾ ਬਿੱਲ ਵੀ ਵੱਧ ਆ ਰਿਹਾ, ਜਿਸ ਕਰਕੇ ਮੈਂ ਚਿੱਪ ਵਾਲਾ ਮੀਟਰ ਲਹਾ ਕੇ ਦੂਜਾ ਮੀਟਰ ਲਗਵਾਉਣਾ ਚਾਹੁੰਦਾ ਹਾਂ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂਆਂ ਨੇ ਕਿਹਾ ਕਿ ਸਰਕਾਰ ਜਾਣਬੁੱਝ ਕੇ ਸਮਾਰਟ ਮੀਟਰ ਲਗਾ ਰਹੀ ਹੈ, ਕਿਉਂਕਿ ਇਸ ਮੀਟਰ ਦੇ ਵਿੱਚ ਪ੍ਰੀਪੇਡ ਦੀ ਆਪਸ਼ਨ ਹੈ ਤੇ ਜਦੋਂ ਪੰਜਾਬ ਦੇ ਵਿੱਚ 80% ਇਹ ਮੀਟਰ ਲੱਗ ਗਏ ਤਾਂ ਫਿਰ ਇਹ ਮੀਟਰ ਪ੍ਰੀਪੇਡ ਹੋ ਜਾਣਗੇ ਅਤੇ ਤੁਹਾਨੂੰ ਮੋਬਾਈਲ ਦੇ ਵਾਂਗੂ ਮੀਟਰ ਰਿਚਾਰਜ ਕਰਵਾਉਣਾ ਪਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੁਰਾਣਾ ਮੀਟਰ ਹੈ ਉਹ ਲਗਾਇਆ ਜਾਵੇ ਅਤੇ ਸਮਾਰਟ ਮੀਟਰ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦੇਵਾਂਗੇ। ਜਿੱਥੋਂ ਇਹ ਲਾਇਆ ਗਿਆ ਹੈ ਉੱਥੇ ਅਸੀਂ ਕੁੰਡੀ ਲਗਾ ਕੇ ਸਿੱਧੀ ਸਪਲਾਈ ਬਿਜਲੀ ਨੂੰ ਦੇ ਦਿੱਤੀ ਹੈ। ਜੇਕਰ ਕੋਈ ਵੀ ਅਧਿਕਾਰੀ ਚਿੱਪ ਵਾਲਾ ਮੀਟਰ ਲਗਾਉਣ ਆਏਗਾ ਤਾਂ ਅਸੀਂ ਉਸ ਨੂੰ ਬੰਨ੍ਹ ਕੇ ਉੱਥੇ ਹੀ ਬਿਠਾ ਦੇਵਾਂਗੇ, ਜਿਸ ਦੀ ਜ਼ਿੰਮੇਵਾਰੀ ਬਿਜਲੀ ਬੋਰਡ ਦੀ ਹੋਵੇਗੀ। ਇਸ ਬਾਬਤ ਜਦੋਂ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਨਾਭਾ ਦੇ ਐਕਸੀਅਨ ਜਸਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮੰਨਿਆ ਕਿ ਜੋ ਸਰਕਾਰ ਦੇ ਵੱਲੋਂ ਸਮਾਰਟ ਮੀਟਰ ਭੇਜੇ ਜਾ ਰਹੇ ਨੇ, ਇਸ ਦੇ ਵਿੱਚ ਪ੍ਰੀਪੇਡ ਵਾਲੀ ਚਿੱਪ ਦੀ ਵੀ ਆਪਸ਼ਨ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਨਵੇਂ ਮੀਟਰ ਆ ਰਹੇ ਨੇ ਉਹ ਸਾਰੇ ਹੀ ਸਰਕਾਰ ਦੇ ਵੱਲੋਂ ਸਮਾਰਟ ਮੀਟਰ ਭੇਜੇ ਜਾ ਰਹੇ ਨੇ, ਜਿਸ ਦੇ ਵਿੱਚ ਖਪਤਕਾਰ ਦਾ ਮੀਟਰ ਖਰਾਬ ਹੁੰਦਾ ਹੈ ਤਾਂ ਉਸ ਦੇ ਸਮਾਰਟ ਮੀਟਰ ਦੇ ਵਿੱਚ ਹੀ ਲੱਗਦਾ ਹੈ, ਕਿਉਂਕਿ ਪੁਰਾਣੇ ਮੀਟਰ ਬਿਲਕੁਲ ਬੰਦ ਹੋ ਚੁੱਕੇ ਨੇ। ਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਇਹ ਮੀਟਰ ਕਦੋਂ ਵੀ ਪ੍ਰੀਪੇਡ ਹੋ ਸਕਦਾ ਹੈ ਤਾਂ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਇਸ ਤਰ੍ਹਾਂ ਦੀ ਅਜੇ ਕੋਈ ਪਾਲਿਸੀ ਨਹੀਂ ਬਣਾਈ ਗਈ। ਜਦੋਂ ਉਹਨਾਂ ਨੂੰ ਪੁੱਛਿਆ ਕਿ ਜੋ ਸਮਾਰਟ ਮੀਟਰ ਲਗਾਇਆ ਗਿਆ ਸੀ ਉਹ ਯੂਨਿਟਾਂ ਵੱਧ ਕੱਢ ਰਿਹਾ ਸੀ, ਤਾਂ ਉਹਨਾਂ ਨੇ ਕਿਹਾ ਕਿ ਕੋਈ ਵੀ ਚੈਲੰਜ ਕਰਕੇ ਮੀਟਰ ਚੈੱਕ ਕਰਾ ਸਕਦਾ ਹੈ ਅਤੇ ਉਸ ਨੂੰ ਬਦਲਿਆ ਜਾ ਸਕਦਾ ਹੈ।
ਐਕਸੀਅਨ ਨੇ ਕਿਹਾ ਕਿ ਸਮਾਰਟ ਮੀਟਰ ਦੇ ਫਾਇਦੇ ਹਨ। ਉਹਨਾਂ ਨੇ ਕਿਹਾ ਕਿ ਇਹ ਆਨਲਾਈਨ ਹੈ ਅਤੇ ਇਸ ਦੇ ਵਿੱਚ ਅਸੀਂ ਵੀ ਵੇਖ ਸਕਦੇ ਹਾਂ ਤੇ ਤੁਸੀਂ ਵੀ ਵੇਖ ਸਕਦੇ ਹੋ ਕਿ ਕਿੰਨੀ ਘਰ ਦੀ ਖਪਤ ਹੈ। ਅਤੇ ਦੂਜੇ ਪਾਸੇ ਨਾਭਾ ਸ਼ਹਿਰ ਨਿਵਾਸੀ ਪਰਮਿੰਦਰ ਸਿੰਘ ਅਤੇ ਮੁਨੀਸ਼ ਮਿੱਤਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਮਾਰਟ ਮੀਟਰ ਦੇ ਨਾਲ ਨਾਲ ਲੋਕਾਂ ਤੇ ਬਹੁਤ ਵੱਡਾ ਬੋਝ ਪਵੇਗਾ, ਕਿਉਂਕਿ ਸਰਕਾਰ ਸਿਰਫ ਸਮਾਰਟ ਮੀਟਰ ਲਗਾਉਣ ਦੇ ਹੱਕ ਵਿੱਚ ਹੈ ਅਤੇ ਫਿਰ ਇਹ ਹੌਲੀ-ਹੌਲੀ ਇਹਨਾਂ ਨੂੰ ਪ੍ਰੀਪੇਡ ਮੀਟਰ ਐਲਾਨ ਦੇਵੇਗੀ ਅਤੇ ਗਰੀਬ ਤਬਕੇ ਨੂੰ ਸਭ ਤੋਂ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਗਰੀਬਾਂ ਦੇ ਕੋਲ ਇੰਨੇ ਪੈਸੇ ਨਹੀਂ ਹੋਣੇ ਕਿ ਜੇਕਰ ਰਾਤ ਦੇ 12 ਵਜੇ ਰਿਚਾਰਜ ਖਤਮ ਹੋ ਜਾਵੇਗਾ ਤਾਂ ਉਹ ਕਿੱਥੋਂ ਰਿਚਾਰਜ ਕਰਵਾਉਣਗੇ। ਦੂਜੇ ਪਾਸੇ ਮਨੀਸ਼ ਮਿੱਤਲ ਸ਼ਹਿਰ ਨਿਵਾਸੀ ਨੇ ਕਿਹਾ ਹੈ ਕਿ ਸਮਾਰਟ ਮੀਟਰ ਦੇ ਨਾਲ ਚੋਰੀ ਖਤਮ ਹੋ ਜਾਵੇਗੀ ਅਤੇ ਮੀਟਰ ਅਤੇ ਸਾਰਾ ਡਾਟਾ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡੇ ਘਰ ਦੇ ਵਿੱਚ ਕਿੰਨਾ ਲੋਡ ਅਤੇ ਕਿੰਨੀ ਬਿਜਲੀ ਦੀ ਖਪਤ ਹੋ ਰਹੀ ਹੈ।
ਸਵਾਲ ਕਰਨਾ ਚਾਹੁੰਦਾ ਵੀ ਇਹ ਚਿੱਪ ਵਾਲੇ ਮੀਟਰਾਂ ਦਾ ਮਤਲਬ ਤੁਸੀਂ ਚਾਹੇ ਪ੍ਰਧਾਨ ਸਾਹਿਬ ਤੁਹਾਡੇ ਨਾਲ ਆਏ ਨੇ, ਵੀ ਇਹਨਾਂ ਦੇ ਵਿੱਚ ਮਤਲਬ ਤੁਹਾਨੂੰ ਕੀ ਬੁਰਾ ਲੱਗ ਰਿਹਾ, ਪਹਿਲਾਂ ਤੁਸੀਂ ਉਹ ਦੱਸੋ ਨਾ, ਉਹਦੇ ਸੰਬੰਧ 'ਚ ਅਸੀਂ ਦੱਸੀਏ ਵੀ ਕੀ ਤੁਹਾਨੂੰ ਬੁਰਾ ਕੀ ਲੱਗ ਰਿਹਾ ਇਹਦੇ ਵਿੱਚ ਤੁਹਾਨੂੰ, ਵੀ ਚਿੱਪ ਨੂੰ ਤੁਸੀਂ ਕੀ ਭੂਤ ਪ੍ਰੇਤ ਸਮਝੀ ਜਾਂਦੇ ਹੋ, ਉਹ ਦੱਸੋ ਪਹਿਲਾਂ ਸਾਨੂੰ ਵੀ ਚਿੱਪ ਤੁਹਾਨੂੰ ਕੀ ਚੀਜ਼ ਲੱਗ ਰਹੀ ਹੈ, ਉਹ ਦੱਸੋ। ਕੌਣ ਆ ਪ੍ਰਧਾਨ ਜਿਹੜਾ ਤੁਹਾਡਾ ਜਿਹੜਾ ਚਾਹੀਦਾ ਉਹ ਦੱਸੋ ਉਹਦੇ ਬਾਰੇ ਜੀ,
ਬਿੱਲ ਹੈਗੇ ਜੀ? ਆ ਹੈਗੇ ਨੇ।
ਦੱਸੋ ਜੀ।
ਹਾਂਜੀ, ਇਹ ਜਿਹੜਾ ਇਹ ਮੀਟਰ ਹੈ ਚਿੱਪ ਵਾਲਾ, ਇਹ ਪਹਿਲਾਂ ਬਿੱਲ ਨਹੀਂ ਆ 600 ਰੁਪਏ ਯੂਨਿਟ ਮਾਫ ਹੈ ਨਾ, ਇਹਨੂੰ 4000 ਰੁਪਈਆ ਆ ਗਿਆ ਕਹਿੰਦਾ, 4000 ਤੋਂ ਉੱਪਰ ਆ ਗਿਆ।
4000 ਤੋਂ ਉੱਪਰ ਆਇਆ।
ਇਹ ਹਰ ਟਾਈਮ ਚੱਲੀ ਜਾਂਦਾ ਜੀ।
ਸਾਰੀਆਂ ਲਾਈਟਾਂ ਬੰਦ ਕਰਕੇ ਫੇਰ ਵੀ ਚੱਲੀ ਜਾਂਦਾ ਇਹ, ਫੇਰ ਵੀ ਚੱਲਿਆ।
ਸਾਰੀਆਂ ਲਾਈਟਾਂ ਕਹਿੰਦਾ ਬੰਦ ਕਰਤੀਆਂ, ਇਹ ਫੇਰ ਵੀ ਚੱਲੀ ਗਿਆ ਜੀ। ਇਹਦੇ ਵਿੱਚ ਇਹ ਨੁਕਸਾ ਵੀ ਸਾਡੇ ਜਿਹੜੇ ਪਹਿਲੇ ਮੀਟਰ ਨੇ ਉਹੀ ਲੱਗਣੇ ਚਾਹੀਦੇ ਨੇ, ਵੀ ਇਹ ਇਹਨਾਂ 'ਚ ਇਹਨਾਂ ਗੌਰਮੈਂਟ ਨੂੰ ਕੀ ਵਾਧਾ ਹੈ, ਜਿਹੜੇ ਜਿਹਦੇ ਲਾਉਂਦੇ ਨੇ ਉਹਨਾਂ ਨੂੰ ਨੁਕਸਾਨ ਹੈ ਇਹਦੇ 'ਚ। ਇਹ ਅਸੀਂ ਲਵਾਉਣਾ ਨਹੀਂ ਚਾਹੁੰਦੇ, ਸਾਡੇ ਬਿਲਕੁਲ ਇਹੀ ਹੈ।
ਇਹ ਜਿਹੜਾ ਮੀਟਰ ਹੈ ਜੀ, ਇਹ ਪੰਜਾਬ ਸਰਕਾਰ ਵੱਲੋਂ ਹੀ ਲਾਏ ਜਾ ਰਹੇ ਨੇ, ਕੋਈ ਕਿਸੇ ਦੇ ਘਰੇ ਨਹੀਂ ਬਣਦਾ। ਜੇਕਰ ਮੀਟਰ ਦੀ ਯੂਨਿਟ ਜ਼ਿਆਦਾ ਚੱਲ ਗਈ ਉਦੋਂ ਤਾਂ ਮੀਟਰ ਚੈਲੰਜ ਕੀਤਾ ਜਾ ਸਕਦਾ, ਪਰ ਇਹ ਤਾਂ ਨਹੀਂ ਵੀ ਮੀਟਰ ਹੀ ਪੱਟ ਕੇ ਆਪਾਂ ਜਮ੍ਹਾਂ ਕਰੀਏ। ਆਪਾਂ ਨੂੰ ਸਰਕਾਰ ਸਹੂਲਤ ਦੇ ਰਹੀ ਹੈ। ਦੇਖੋ ਤੁਹਾਡੇ ਮੋਬਾਈਲਾਂ ਦੇ ਵਿੱਚ ਸਾਰਿਆਂ ਨੂੰ ਚਿੱਪ ਹੈ। ਇਹ ਪ੍ਰਧਾਨ ਜੀ ਬੈਠੇ ਨੇ, ਤੁਹਾਡੇ ਚੋਂ ਕੋਈ ਪ੍ਰਧਾਨ ਕਹਿ ਦੇ ਵੀ ਜਿਹਦੇ ਮੋਬਾਈਲ ਆਪਾਂ ਨੂੰ 2 ਮਹੀਨੇ ਬਾਅਦ ਬਿੱਲ ਆਉਂਦਾ ਇਹਦਾ, ਤੁਹਾਡੇ ਫੋਨ ਦੇ ਵਿੱਚ ਤੁਸੀਂ ਪਾਇਆ ਹੋਇਆ ਸਿੰਮ, ਉਹਦਾ ਤੁਸੀਂ ਆਪਣੇ ਬੱਚੇ ਵਾਸਤੇ, ਆਪਣੀ ਬੇਟੀ ਵਾਸਤੇ, ਨੂੰਹ ਵਾਸਤੇ, ਬੇਟੇ ਵਾਸਤੇ 700-700 ਰੁਪਈਆ ਪਹਿਲਾਂ ਹੀ ਭਰ ਦਿੰਦੇ ਹੋ। ਉਹ ਜਿਹੜੀ ਇੱਕ ਪ੍ਰਾਈਵੇਟ ਕੰਪਨੀ ਹੈ, ਪ੍ਰਾਈਵੇਟ ਨੂੰ ਤੁਸੀਂ ਤਰਜੀਹ ਦੇ ਰਹੇ ਹੋ। ਸਰਕਾਰ ਨੂੰ ਤੁਸੀਂ ਕਹਿ ਰਹੇ ਹੋ ਵੀ ਸਾਤੋਂ ਪੱਟ ਕੇ ਲੈ ਜਾਓ, ਇਹਦਾ ਮਤਲਬ ਪ੍ਰਾਈਵੇਟ ਆਵੇ, ਤੁਹਾਡੀ ਇਹ ਰੁਚੀ ਹੈ। ਜਦੋਂ ਤੁਸੀਂ 700 ਰੁਪਈਆ ਪਹਿਲਾਂ ਭਰਤਾ, ਇੱਕ ਘਰ ਦੇ ਵਿੱਚ 4 ਸਿੰਮ ਨੇ, 4 ਮੋਬਾਈਲ ਨੇ, 700 ਰੁਪਈਆ ਭਰਤਾ, 2800 ਰੁਪਈਆ ਤੁਸੀਂ ਪ੍ਰਾਈਵੇਟ ਕੰਪਨੀ 'ਚ ਏਅਰਟੈਲ ਹੈ, ਸਪਾਈਸ ਹੈ, ਜੀਓ ਹੈ ਦੇਤਾ। ਇਹ ਬਿੱਲ 2 ਮਹੀਨੇ ਬਾਅਦ ਆਉਂਦਾ ਹੈ। ਜੇ ਤੁਹਾਨੂੰ ਵੱਧ ਚੱਲਦਾ ਤਾਂ ਉਹਨੂੰ ਚੈਲੰਜ ਕਰ ਸਕਦੇ ਹੋ, ਪੱਟਣ ਦੀ ਤਾਂ ਤੁਕ ਨਹੀਂ ਨਾ ਬਣਦੀ ਕੋਈ।
ਇਹ ਐਂ ਜੀ, ਰਾਤ ਇਹ 12 ਵਜੇ ਬੰਦ ਹੋ ਜੇ।
ਮੈਂ ਕਹਿੰਦਾ ਕੁਛ ਵੀ ਹੈ, ਜੇ ਚਾਰ ਮੀਟਰ ਵੱਧ ਤੇਜ਼ ਚੱਲਦੇ ਨੇ, ਚੈਲੰਜ ਕਰਨ ਦਾ ਆਪਣੇ ਕੋਲ ਆਪਸ਼ਨ ਹੈਗਾ, ਤੁਸੀਂ ਚੈਲੰਜ ਕਰੋ, ਚੈਲੰਜ ਫੀਸ ਭਰੋ।
ਨਹੀਂ ਜੀ, ਜੇਈ ਸਾਹਿਬ, ਤੁਸੀਂ ਜਿੱਦ ਕਿਉਂ ਕਰਦੇ ਹੋ ਜੀ?
ਜੇ ਮੀਟਰ ਤਾਂ ਇੱਕ ਮਿੰਟ ਜੇ ਮੀਟਰ ਨੁਕਸ ਪਾਇਆ ਗਿਆ ਉਹ ਅਗਲਾ ਹੈ। ਜੇ ਤੁਹਾਨੂੰ ਐਂ ਵੀ ਚਿੱਪ ਵਾਲਾ, ਦੇਖੋ ਦੁਨੀਆ ਦਾ ਧਰਤੀ ਤੋਂ ਉੱਠ ਕੇ ਚੰਨ ਤੇ ਪਹੁੰਚ ਗਈ। ਮੈਂ ਨਹੀਂ ਚਾਹੁੰਦਾ ਵੀ ਆਪਾਂ ਉੱਥੇ ਹੀ ਖੜੇ ਰਹੀਏ, ਜੇ ਨਾਲੇ ਗਲੀਆਂ ਨਾਲੀ ਪੱਕੀਆਂ ਕਰੀ ਜਾਈਏ।
ਜੀ ਸਾਹਿਬ ਜੀ,
ਜੇ ਆਪਣੇ ਤੁਹਾਡੇ ਕਿਸੇ ਪ੍ਰਧਾਨ ਦਾ ਕਹੋ ਵੀ ਤੁਹਾਡੇ ਵੀਰੇ 2 ਮਹੀਨੇ ਬਾਅਦ ਬਿੱਲ ਆਉਂਦਾ ਤੁਹਾਡੇ ਮੋਬਾਈਲ ਦਾ, ਕਿਹਦਾ ਦਿਖਾਓ ਬਿੱਲ ਕਿੱਥੇ ਤੁਹਾਡੇ ਕੋਲ?
ਤੁਹਾਡਾ ਬਿੱਲ ਜਿਹੜਾ ਮੋਬਾਈਲ ਦਾ ਤੁਹਾਨੂੰ 2 ਮਹੀਨੇ ਬਾਅਦ ਆਉਂਦਾ ਬਿੱਲ ਦਿਖਾਓ।
ਮੈਂ ਦੱਸਦਾ ਜੀ, ਜਿਹੜਾ
ਜਾਂ ਤੁਹਾਡੇ ਬੇਟੇ ਕੋਲੇ ਮੋਬਾਈਲ ਹੋਵੇ। ਇੱਕ ਮਿੰਟ ਜੀ।
ਇੱਕ ਮਿੰਟ ਜੀ, ਜਿਹੜੀ
ਮੈਂ ਤਾਂ ਉਹ ਚੀਜ਼ ਆ ਵੀ ਆਪਾਂ ਸਾਰੇ ਇੱਕੋ ਗੱਲ, ਇੱਕ ਮਿੰਟ ਵੀ ਆਪਾਂ ਸਾਰੇ ਵੀ ਜਿਹੜੀ ਗੱਲ ਕਹਿੰਦੇ ਆ ਉਹਤੇ ਪੂਰੇ ਉਤਰ ਰਹੇ ਆ। ਵੀ ਆਪਾਂ 2 ਮਹੀਨੇ ਬਾਅਦ ਮੇਰੇ ਬੇਟੇ ਦਾ, ਮੇਰੀ ਨੂੰਹ ਦਾ, ਮੇਰੀ ਬੇਟੀ ਦਾ, ਮੇਰੇ ਘਰ ਵਾਲੀ ਕੋਲੇ ਮੋਬਾਈਲ ਨੇ, ਵੀ ਸਾਨੂੰ ਤਾਂ ਜੀ 2 ਮਹੀਨੇ ਬਾਅਦ ਬਿੱਲ ਆਉਂਦਾ ਉਹ ਭਰਦਾ, ਇਸ ਤਾਂ ਬਿੱਲ ਵਾਲਾ ਮੀਟਰ ਲੈਣੇ ਨਹੀਂ, ਚਿੱਪ ਵਾਲਾ ਲੈਣੇ।
ਜੀ 750 ਰੁਪਏ ਹੈ, ਇਹਦਾ ਪਤਾ ਕਿੰਨੇ ਪੈਸੇ ਲੱਗ ਗਿਆ?
ਨਹੀਂ, ਇੱਕ ਮਿੰਟ ਜੀ, ਮੈਂ ਕੱਲ ਨੂੰ ਕੋਈ ਹੋਰ ਵੀ, ਅੱਜ ਤਾਂ ਇੱਕ ਪਿੰਡ ਚੋਂ ਕੱਲ ਨੂੰ ਹੋਰ ਆਈ ਆ, ਫਿਰ ਇਹੀ ਗੱਲ ਇਹਨਾਂ ਨੂੰ ਸਾਰਿਆਂ ਨੂੰ ਦੱਸਦਿਆ ਕਰਾਂ ਵੀ ਆਹ
ਭਰਦਾ
ਹੋਊਗੀ ਜੀ, ਇਹਦਾ ਸਾਰੇ ਹੋਊਗੀ।
ਸਰਕਾਰ ਨੂੰ ਤੁਹਾਡਾ ਪ੍ਰੋਟੈਸਟ ਜਾ ਹੀ ਰਿਹਾ ਜੀ। ਸਾਡੇ ਕੋਲ ਤਾਂ ਮਤਲਬ ਜਦੋਂ ਉੱਪਰੋਂ ਮੀਟਰ ਇਹ ਆ ਰਹੇ, ਤੁਹਾਡੇ ਕੋਲੋਂ ਹੋ ਕੇ ਵਾਪਸ ਜਾ ਰਹੇ ਨੇ, ਇਹਦਾ ਆਟੋਮੈਟਿਕ ਤੁਹਾਡਾ ਪ੍ਰਦਰਸ਼ਨ ਵੀ, ਤੁਹਾਡੇ ਰੋਸ ਪ੍ਰਦਰਸ਼ਨ ਸਾਰਾ ਕੁਝ ਸਰਕਾਰ ਕੋਲੇ ਜਾ ਰਿਹਾ। ਇਹ ਸਾਡੇ ਇਕੱਲੇ ਸਾਡੇ ਦਫ਼ਤਰ ਵੱਲੋਂ ਤਾਂ ਲਾਏ ਨਹੀਂ ਜਾ ਰਹੇ, ਪੰਜਾਬ ਦੇ ਵਿੱਚ ਨੇ। ਇਹ ਤਾਂ ਕਾਫੀ ਚਿਰ ਪਹਿਲਾਂ ਦਾ ਮਤਲਬ ਪੈ ਗਿਆ ਸੀ ਜਥੇਬੰਦੀ 'ਚ, ਉਦੋਂ ਹੀ ਸਟੈਂਡ ਲਿਆ। ਚੱਲ ਬਾਅਦ 'ਚ ਮੈਂ ਤਾਂ ਸਿਰਫ ਇਹ ਕਹਿੰਦਾ ਵੀ ਤੁਸੀਂ ਬਿੱਲ ਜ਼ਿਆਦਾ ਆਉਂਦੇ ਦੀ ਗੱਲ ਕਰ ਰਹੇ ਆ, ਵੀ ਬਿੱਲ ਆਉਂਦਾ ਇਹਨੂੰ ਚੈਲੰਜ ਕਰਨ ਦੀ ਆਪਸ਼ਨ ਹੈਗੀ ਆ ਆਪਣੇ ਕੋਲੇ। ਹਾਂਜੀ, ਐਸਡੀਓ ਸਾਹਿਬ ਬੈਠੇ, ਤੁਸੀਂ ਸੌਂਪਤਾ ਉਰੇ ਜਮ੍ਹਾਂ ਹੋ ਗਿਆ ਮੀਟਰ ਤੇ ਅਗਲੀ ਕਾਰਵਾਈ ਜਿਹੜੀ ਜਿੱਦਾਂ ਮਹਿਕਮੇ ਦਾ ਅਸੂਲ ਹੋਊਗਾ ਉਹ ਹੁੰਦੀ ਰਹੂਗੀ।
ਕੋਈ ਇਤਰਾਜ਼ ਨਹੀਂ, ਇਹਦਾ ਖੜੇ ਚੱਲੀ ਜਾਂਦਾ। ਹਾਂ, ਜੁੰਟਾ ਬਹੁਤ ਕੱਢਦਾ।
ਕਿੰਨੀ ਕਿੰਨੀ ਯੂਨਿਟ ਕੱਢਦਾ?
ਇਹਦਾ 15-16 ਰੋਜ਼ ਕੱਢਦਾ, ਸਾਰਾ ਕੁਝ ਬੰਦ ਨਾਲੇ ਬਿੱਲ ਇੰਨਾ ਭੇਜਦਾ।
ਸਹੀ ਹੈ।
ਹਾਂਜੀ ਹਾਂ।
ਤੇ ਦੇਣਾ ਚਾਹੁੰਦੇ ਹੋ?
ਵੀ ਸਾਰੇ ਪਟਾਉਣੇ ਨੇ।
ਨਾ ਲੱਗਣ, ਸਾਡੇ ਸਹੀ ਮੀਟਰ ਲੱਗੇ।
ਅੱਜ ਬਿੰਨਾ ਹੇੜੀ 'ਚ ਮੀਟਰ ਪੱਟਿਆ ਜੀ ਚਿੱਪ ਵਾਲਾ। ਜਿਹੜੇ ਚਿੱਪ ਵਾਲੇ ਮੀਟਰ, ਪੁਰਾਣੇ ਮੀਟਰ ਕੋਈ ਖਰਾਬ ਹੋ ਜਾਂਦੇ ਨੇ ਜੀ, ਇਹ ਜਦੋਂ ਮੀਟਰ ਲਾ ਕੇ ਜਾਂਦੇ ਨੇ, ਇਹ ਮੀਟਰ ਵਾਲੇ ਮਾਲਕ ਨੂੰ ਬਿਲਕੁਲ ਨਹੀਂ ਦੱਸਦੇ ਜੀ। ਇਹ ਚੋਰੀਓਂ ਮੀਟਰ ਲਾ ਕੇ ਜਾਂਦੇ ਨੇ ਜੀ। ਜਦੋਂ ਕਿ ਸਾਡੀਆਂ ਜਥੇਬੰਦੀ ਵੱਲੋਂ ਪਹਿਲਾਂ ਹੀ ਅਸੀਂ ਨੇ ਹਦਾਇਤ ਕਰੀ ਹੋਈ ਹੈ ਜੀ, ਅਸੀਂ ਚਿੱਪ ਵਾਲਾ ਮੀਟਰ ਕਿਸੇ ਵੀ ਪਿੰਡ 'ਚ ਆਮ ਘਰੇਲੂ ਖਪਤਕਾਰ ਦੇ ਮੀਟਰ ਨਹੀਂ ਲੱਗਣ ਦੇਣਾ ਜੀ। ਵੀ ਇਹ ਸਾਡੀ ਜਥੇਬੰਦੀ ਦਾ ਪਹਿਲਾਂ ਹੀ ਐਲਾਨ ਆ ਜੀ। ਜੇ ਕੋਈ ਵੀ ਸਾਨੂੰ ਬਿਨਾਂ ਦੱਸੇ ਜਾਂ ਕੋਈ ਵੀ ਮਹਿਕਮਾ ਬਿਜਲੀ ਬੋਰਡ ਵਾਲਾ ਕੱਲ੍ਹ ਨੂੰ ਇਹ ਨਾ ਕਹੇ ਵੀ ਸਾਨੂੰ ਬੰਨ੍ਹ ਕੇ ਬਿਠਾ ਲਿਆ, ਪਹਿਲਾਂ ਮਾਲਕ ਨੂੰ ਦੱਸੇ ਜੀ, ਮਾਲਕ ਦੇ ਸਾਈਨ ਹੋਣੇ ਚਾਹੀਦੇ ਨੇ, ਮਾਲਕ ਤੋਂ ਕੁਝ ਵੀ ਲਿਆ ਜਾਵੇ। ਪਰ ਹੁਣ ਅਗਲੀ ਵਾਰੀ ਅਸੀਂ ਬਿਜਲੀ ਬੋਰਡ ਨੂੰ ਇਹ ਚੇਤਾਵਨੀ ਦਿੰਦੇ ਆ ਜੀ ਵੀ ਜਿਹੜਾ ਹੁਣ ਇਹ ਨਵਾਂ ਮੀਟਰ ਲਾਉਂਦੇ ਨੇ, ਜਦੋਂ ਸਿਕਿਉਰਿਟੀ ਭਰਦੇ ਆ, ਇਹ ਅਗਲੇ ਨੂੰ ਹਦਾਇਤ ਕਰਦੇ ਨੇ ਵੀ ਚਿੱਪ ਵਾਲੇ ਮੀਟਰ ਲੱਗੂ ਜੀ। ਹੁਣ ਅਸੀਂ ਸਾਡੀ ਜਥੇਬੰਦੀ ਇਹ ਫੈਸਲਾ ਕਰਦੀ ਆ ਵੀ ਜਦ ਤੋਂ ਅਸਲੀ ਸਿਕਿਉਰਿਟੀ ਭਰਤੀ ਜੀ, ਪੈਸੇ ਜਮ੍ਹਾਂ ਕਰਾਤੇ, ਰਸੀਦ ਮਿਲ ਗਈ, ਅਸੀਂ 5 ਦਿਨ ਬਿਜਲੀ ਬੋਰਡ ਨੂੰ ਦੇਖਣਾ ਜੀ। ਜੇ ਤਾਂ ਸਾਡੇ ਪੁਰਾਣਾ ਮੀਟਰ ਲਾਉਂਦੇ ਨੇ ਜੀ ਪਹਿਲਾਂ ਵਾਲੇ ਨਾਲ ਤਾਂ ਅਸੀਂ ਮੀਟਰ ਲਵਾਵਾਂਗੇ, ਨਹੀਂ ਅਸੀਂ ਡਾਇਰੈਕਟ ਕੁੰਡੀ ਲਾਵਾਂਗੇ 5 ਦਿਨਾਂ ਬਾਅਦ। ਅਸੀਂ ਵੇਟ ਨਹੀਂ ਕਰਨੀ ਜੀ, ਪੁਰਾਣੇ ਮੀਟਰ ਲਾਉਣ ਜੀ, ਸਾਡੇ ਪੁਰਾਣੇ ਮੀਟਰ ਲਵਾਉਣਾ ਅਸੀਂ। ਦੇਖੋ ਜਿਹੜਾ ਮੀਟਰ ਪੱਟਿਆ ਜੀ, ਪਹਿਲਾਂ 2 ਮਹੀਨਿਆਂ ਦਾ ਬਿੱਲ 2000 ਰੁਪਈਆ ਆਇਆ, ਕੋਈ ਗਰਮੀ ਨਹੀਂ ਪਈ ਜੀ, ਕੋਈ ਏਸੀ ਨਹੀਂ ਚੱਲੇ, ਬਾਰਸ ਪਈ ਹੋਈ ਆ। ਜਿਹੜਾ ਹੁਣ ਬਿੱਲ ਕੱਢਿਆ ਜੀ ਇਹਨੇ ਚਿੱਪ ਵਾਲੇ ਨੂੰ 4000 ਰੁਪਈਆ ਕੱਢਿਆ। ਫਿਰ ਦੇਖੋ ਮਾਫੀ 'ਚ 300 ਯੂਨਿਟ ਵਾਲੀ 'ਚ ਕਿਹੜਾ ਬੰਦਾ ਆਊਗਾ ਜੀ? ਇਹ ਪੰਜਾਬ ਸਰਕਾਰ ਇੱਕ ਗੁੱਝੀਆਂ ਚਾਲਾਂ ਕਰਦੀ ਆ ਜੀ, ਇਹ ਅਸੀਂ ਚੱਲਣ ਨਹੀਂ ਦੇਣੀ ਆ। ਪੰਜਾਬ ਸਰਕਾਰ ਦਾ ਜਿਹੜਾ ਇਹ ਰਵੱਈਆ ਬਹੁਤ ਗਲਤ ਆ ਜੀ। ਇਹ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਰਲ ਕੇ ਇਹ ਸਾਡੇ ਨਾਲ ਖੇਡਾਂ ਖੇਡ ਰਹੀ ਆ ਜੀ। ਇਹ ਬਹੁਤ ਨਜਾਇਜ਼ ਨੇ ਜੀ। ਜਿਹੜਾ ਚਿੱਪ ਵਾਲਾ ਮੀਟਰ ਆ, ਇਹ ਹੁਣ ਹਜੇ ਤਾਂ ਕੋਈ ਕੋਈ ਲੱਗ ਰਿਹਾ ਜੀ। ਜਦੋਂ ਇਹ 80% ਮੀਟਰ ਸਾਰੇ ਪੰਜਾਬ 'ਚ ਲੱਗ ਗਏ ਜੀ, ਫਿਰ ਇਹਨਾਂ ਨੇ ਬਿੱਲ ਲਾਗੂ ਕਰ ਦੇਣਾ ਜੀ। ਇਹ ਜਿਹੜਾ ਚਿੱਪ ਵਾਲਾ, ਹਜੇ ਲੋਕਾਂ ਨੂੰ, ਸਾਡੇ ਲੋਕ ਪੇਂਡੂ ਲੋਕਾਂ ਨੂੰ ਇਹਦੇ ਬਾਰੇ ਪੂਰੀ ਨੌਲੇਜ ਨਹੀਂ ਜੀ। ਇੱਕ ਵਾਰੀ ਇਹਨਾਂ ਨੇ ਐਸਾ ਸਿਸਟਮ ਕਰ ਦੇਣਾ ਜੀ, ਜਿਵੇਂ ਮੋਬਾਈਲ ਦਾ ਚਾਰਜ ਖਤਮ ਹੋ ਗਿਆ ਜੀ, ਇਹ ਰਾਤ ਨੂੰ 12 ਵਜੇ ਵੀ ਆਪਣਾ ਚਾਰਜ ਖਤਮ ਹੋ ਜਾਇਆ ਕਰੂ ਜੀ। ਉਸ ਟਾਈਮ ਆਪਾਂ ਨੂੰ ਇਹ ਰੀਚਾਰਜ ਕਰਨਾ ਪਿਆ ਕਰੂ ਜੀ, ਫਿਰ ਇਹ ਮੀਟਰ ਚੱਲਿਆ ਕਰੂ। ਇਹ ਪੰਜਾਬ ਸਰਕਾਰ ਦੀਆਂ ਸਾਰੀਆਂ ਗਲਤ ਇਹ ਹਰਕਤਾਂ ਕਰ ਰਹੀ ਹੈ ਜੀ। ਕਿਸੇ ਵੀ ਪਿੰਡ 'ਚ ਜਿਹੜਾ ਕੋਈ ਵੀ ਕਿਤੇ ਸਾਨੂੰ ਪਤਾ ਲੱਗਦਾ ਜੀ, ਅਸੀਂ ਇਹ ਪਿੰਡ ਦਿਆਂ ਨੂੰ ਵੀ ਹਦਾਇਤ ਕਰਦੇ ਹਾਂ। ਬਿੰਨਾ ਹੇੜੀ ਪਿੰਡ 'ਚ ਖੜ੍ਹੇ ਹਾਂ ਜੀ ਅਸੀਂ, ਇੱਥੇ ਪਤਾ ਲੱਗਿਆ ਸਾਨੂੰ ਦੋ ਲੱਗੇ ਨੇ ਜੀ ਚਿੱਪ ਵਾਲੇ ਮੀਟਰ। ਅਸੀਂ ਉਹਨਾਂ ਨੂੰ ਲਾਹ ਕੇ ਬਿਜਲੀ ਬੋਰਡ 'ਚ ਜਾਵਾਂਗੇ ਜੀ, SDO ਸਾਹਿਬ ਦੇ ਸਪੁਰਦ ਕਰਕੇ ਆਵਾਂਗੇ। ਅੱਗੇ ਵਾਸਤੇ ਅਸੀਂ ਕਿਸੇ ਵੀ ਪਿੰਡ 'ਚ ਸਾਨੂੰ ਪਤਾ ਲੱਗਦਾ, ਅਸੀਂ ਚਿੱਪ ਵਾਲਾ ਮੀਟਰ ਨਹੀਂ ਲੱਗਣ ਦੇਣਾ ਜੀ। ਅਸੀਂ ਹਰੇਕ ਪਿੰਡ 'ਚ ਅਨਾਉਂਸਮੈਂਟ ਵੀ ਕਰਦੇ ਹਾਂ। ਬਾਕੀ ਸਾਡੀ ਜਥੇਬੰਦੀ ਵੱਲੋਂ ਇਹ ਹਦਾਇਤ ਆ ਵੀ ਜਿੱਥੇ ਵੀ ਸਾਡਾ ਕੋਈ ਸਾਨੂੰ ਕਿਸਾਨ ਬੁਲਾਉਂਦਾ, ਚਿੱਪ ਵਾਲਾ ਮੀਟਰ, ਕਿਸਾਨ ਕੀ ਜੀ, ਕੋਈ ਵੀ ਮਜ਼ਦੂਰ ਆ, ਕੋਈ ਵੀ ਕਿਸੇ ਵੀ ਵਰਗ ਦਾ ਕੋਈ ਉਹ ਆ, ਚਿੱਪ ਵਾਲਾ ਮੀਟਰ ਨਹੀਂ ਅਸੀਂ ਲੱਗਣ ਦੇਣਾ ਜੀ।
ਅਸੀਂ ਉਹਨਾਂ ਨੂੰ ਦਰਖਾਸਤ ਦਿੱਤੀ ਸੀ ਜੀ ਓਵਰਸੀਰ ਨੂੰ ਵੀ ਇਹਨੂੰ ਦੇਖਿਆ ਜਾਵੇ, ਇਹ ਮੀਟਰ ਅਸੀਂ ਲੱਗਣ ਨਹੀਂ ਦੇਣੇ ਚਿੱਪ ਵਾਲੇ। ਵੀ ਇਸ ਕਰਕੇ ਸਾਡਾ ਜਿਹੜਾ ਜਥੇਬੰਦੀ ਹੈ ਸੰਯੁਕਤ ਮੋਰਚਾ, ਸਾਰਾ ਇਹਦਾ ਵਿਰੋਧ ਕਰਦੀ ਹੈ। ਅਸੀਂ ਲੱਗਣ ਨਹੀਂ ਦੇਣੇ। ਜੇ ਕਿਸੇ ਦੇ ਲੱਗਿਆ ਹੋਇਆ ਵੀ ਉਹਦਾ ਪੱਟ ਕੇ ਵਾਪਸ ਕਰਾਂਗੇ ਅਸੀਂ। ਆਹ ਨਿਰਮਲ ਸਿੰਘ ਦਾ ਅੱਜ ਮੀਟਰ ਪੱਟਿਆ ਜੀ ਬਿੰਨਾ ਹੇੜੀ, ਮੈਂ ਬਲਾਕ ਪ੍ਰਧਾਨ ਹਾਂ, ਮਹਿੰਦਰ ਸਿੰਘ ਮੇਰੇ ਨਾਂ। ਵੀ ਇਸ ਕਰਕੇ ਅਸੀਂ ਇਹ ਮੀਟਰ ਬਿਲਕੁਲ ਨਹੀਂ ਲੱਗਣ ਦੇਣੇ, ਇਹਦੀ ਬਿਜਲੀ ਚਲਾਵਾਂਗੇ। ਜੇ ਕੋਈ ਪ੍ਰਸ਼ਾਸਨ ਵਾਲਾ ਉਰੇ ਆਊਗਾ ਬਿਜਲੀ ਵਾਲਾ, ਅਸੀਂ ਉਹਦਾ ਵਿਰੋਧ ਕਰਾਂਗੇ, ਧਰਨਾ ਵੀ ਲਾਵਾਂਗੇ ਅਸੀਂ।
ਬਿਨਾਂ ਦੱਸੇ ਲਾਉਂਦੇ ਨੇ ਜੀ।
ਬਿਲਕੁਲ ਅਸੀਂ ਚਲਾਵਾਂਗੇ, ਫ੍ਰੀ ਚਲਾਵਾਂਗੇ ਅਸੀਂ ਬਿਜਲੀ ਇਹ।
ਕਿੰਨੇ ਮੀਟਰ ਨੇ ਹੋਰ ਪਿੰਡ ਵਿੱਚ?
ਮੀਟਰ ਜਾਂ ਦੋ ਪੱਟਾਂਗੇ ਅੱਜ ਜੀ ਅਸੀਂ। 2 ਮੀਟਰ ਨੇ, ਇਹ ਅਸੀਂ ਪੱਟਾਂਗੇ ਅੱਜ। ਇਹ ਪੱਟ ਕੇ ਮਹਿਕਮੇ ਨੂੰ ਦੇ ਕੇ ਆਉਣੇ ਨੇ ਅਸੀਂ ਨੇ।
ਨਵੇਂ ਮੀਟਰ ਆਏ ਨੇ ਬਿਜਲੀ ਬੋਰਡ ਵੱਲੋਂ, ਜਿਹੜੇ ਵੀ ਅੱਜ ਨਵੇਂ ਮੀਟਰ ਪਰਚੇਜ ਕੀਤੇ ਜਾ ਰਹੇ ਨੇ, ਉਹ ਸਰ ਸਮਾਰਟ ਮੀਟਰ ਪਰਚੇਜ ਕਰੇ ਜਾ ਰਹੇ ਨੇ। ਉਹਨਾਂ ਦਾ ਨਾਮ ਸਮਾਰਟ ਮੀਟਰ ਹੈ ਜੀ। ਉਹਨਾਂ ਦੀ ਇੱਕ ਫੈਸਿਲਿਟੀ ਆਈ ਆ ਕਿ ਉਹਦੇ ਅੰਦਰ ਇੱਕ ਸਿਮ ਪੈਂਦਾ ਗਾ ਅਤੇ ਸਿਮ ਦੇ ਨਾਲ ਕੀ ਆ, ਉਹ ਅਸੀਂ ਡਾਟਾ ਚੈੱਕ ਕਰ ਸਕਦੇ ਹਾਂ ਸਾਰਾ, ਅਤੇ ਉਹਦੀ ਇੱਕ ਐਪ ਵੀ ਬਣਦੀ ਆ ਅਤੇ ਉਹ ਕੰਜ਼ਿਊਮਰ ਵੀ ਆਪਦਾ ਡਾਟਾ ਚੈੱਕ ਕਰ ਸਕਦਾ ਵੀ ਉਹ ਕਿੰਨਾ ਲੋਡ ਚੱਲ ਰਿਹਾ, ਕਿੰਨੀ ਉਹਦੀ ਯੂਨਿਟਾਂ ਖਪਤ ਹੋ ਗਈਆਂ। ਉਹ ਉਸ ਪਰਪਸ ਲਈ ਆ। ਹਜੇ ਤੱਕ ਨਾ ਹੀ ਪੰਜਾਬ ਸਰਕਾਰ ਦੀ ਕੋਈ ਪਾਲਿਸੀ ਆ ਪ੍ਰੀਪੇਡ ਮੀਟਰ ਲਾਉਣ ਦੀ, ਨਾ ਹੀ ਕੋਈ ਬਿਜਲੀ ਬੋਰਡ ਦੀ ਪਾਲਿਸੀ ਆ ਕਿ ਵੀ ਘਰਾਂ ਦੇ ਵਿੱਚ ਜਿਹੜੇ ਮੀਟਰ ਲਾਉਣੇ ਨੇ ਉਹ ਪ੍ਰੀਪੇਡ ਮੀਟਰ ਲਾਉਣੇ ਨੇ।
ਜਿਹੜੇ ਮੀਟਰ ਉਹਦੇ ਆਪਸ਼ਨ ਤਾਂ ਹੈਗੀ ਆ ਪ੍ਰੀਪੇਡ?
ਉਹਦੇ 'ਚ ਆਪਸ਼ਨ ਹੈਗੀ ਆ ਜੀ। ਉਹ ਇਹ ਇੱਕ ਫਿਊਚਰ ਦੇ ਲਈ, ਜਿਵੇਂ ਨਵੇਂ ਆਪਣੇ ਮੀਟਰ ਆਉਂਦੇ ਨੇ, ਨਵੇਂ ਮੀਟਰ 'ਚ ਕੋਈ ਨਾ ਕੋਈ ਅਪਡੇਸ਼ਨ ਆਉਂਦੀ ਆ ਵੀ ਇਹ ਉਹਦੀ ਇੱਕ ਨਵੀਂ ਫੈਸਿਲਿਟੀ ਹੈ ਇਹਦੇ ਵਿੱਚ। ਜੇ ਕਿਸੇ ਨੇ ਕਦੇ ਅੱਗੇ ਨੀਅਰ ਫਿਊਚਰ ਜੇ ਕੋਈ ਪਾਲਿਸੀ ਆਉਂਦੀ ਆ, ਉੱਥੇ ਕੋਈ ਅਡੋਪਟ ਕਰਨਾ ਚਾਹੁੰਦਾ ਵੀ ਮੈਂ ਪ੍ਰੀਪੇਡ ਲੈਣਾ ਜੀ, ਜਾਂ ਮੈਂ ਪੋਸਟਪੇਡ ਲੈਣਾ ਜੀ, ਉਹ ਦੋਨੇ ਉੱਥੇ ਕੰਮ ਕਰੇਗੀ। ਪਰ ਹਜੇ ਤੱਕ ਬਿਜਲੀ ਬੋਰਡ ਦੀ ਕੋਈ ਵੀ ਪਾਲਿਸੀ ਨਹੀਂ ਆਈ ਹੈਗੀ, ਜਦ ਕਿ ਇਹਦੇ ਵਿੱਚ ਕਿਸੇ ਵੀ ਕੰਜ਼ਿਊਮਰ ਦਾ ਕੋਈ ਨੁਕਸਾਨ ਨਹੀਂ ਹੈਗਾ ਜੀ।
ਆਪਣੇ ਇੱਥੇ ਹਲਕੇ 'ਚ ਕਿੰਨੇ ਕੁ ਲੱਗੇ ਪ੍ਰੀਪੇਡ ਹੈਗੇ, ਕੋਈ ਜਾਣਕਾਰੀ?
ਪਰ ਸਾਰੇ ਹੀ ਜਿਹੜੇ ਸਾਰੇ ਅੱਜ ਮੀਟਰ ਪਰਚੇਜ ਹੋ ਰਹੇ ਨੇ, ਸਾਰੇ ਹੀ ਸਮਾਰਟ ਮੀਟਰ ਪਰਚੇਜ ਹੋ ਰਹੇ ਨੇ। ਜੇ ਕਿਸੇ ਦਾ ਕੋਈ ਨਵਾਂ ਮੀਟਰ ਲੱਗਦਾ, ਨਵਾਂ ਕਨੈਕਸ਼ਨ ਲੱਗਦਾ, ਉੱਥੇ ਉਹੀ ਸਮਾਰਟ ਮੀਟਰ ਹੀ ਲੱਗਦਾ ਜੀ।
ਕਿਸਾਨ ਯੂਨੀਅਨ ਵਾਲੇ, ਉਹਨਾਂ ਦਾ ਇਹ ਕਹਿਣਾ ਸੀ ਵੀ ਜਿਹੜੇ ਯੂਨਿਟਾਂ ਜ਼ਿਆਦਾ ਕੱਢਦਾ ਵੀ ਤਾਂ ਕਰਕੇ ਇਸ ਬਾਰੇ ਕੋਈ ਇਸ ਤਰ੍ਹਾਂ ਦੀ ਗੱਲ ਹੈ?
ਸਰ ਦੇਖੋ, ਆਪਣੇ ਨਾ ਜੀ ਹੁਣ ਵੀ ਐਮਈ ਲੈਬ ਸਾਡੀਆਂ ਬਣੀਆਂ ਨੇ, ਜੇ ਕੋਈ ਆਪਣਾ ਮੀਟਰ ਤੇਜ਼ ਚੱਲਦਾ, ਆਪਾਂ ਉਹਨੂੰ ਕਿਸੇ ਵੀ ਸਮੇਂ ਚੈਲੰਜ ਕਰਕੇ ਚੈੱਕ ਕਰਾ ਸਕਦੇ ਹਾਂ। ਉਸੇ ਤਰ੍ਹਾਂ ਇਹਦੇ ਲਈ ਵੀ ਆਪਸ਼ਨ ਆਪਣੇ ਕੋਲ ਅਵੇਲੇਬਲ ਆ। ਜੇ ਆਪਾਂ ਨੂੰ ਲੱਗਦਾ ਕਿ ਸਾਡਾ ਮੀਟਰ ਤੇਜ਼ ਚੱਲਦਾ, ਅਸੀਂ ਉਹਦੀ ਇੱਕ ਐਪਲੀਕੇਸ਼ਨ ਦੇਵਾਂਗੇ ਅਤੇ ਉਹ ਮੀਟਰ ਐਮਈ ਲੈਬ 'ਚੋਂ ਟੈਸਟ ਹੋਊਗਾ ਜੀ, ਅਤੇ ਬਕਾਇਦਾ ਟੈਸਟ ਕਰਕੇ ਜੇ ਉਹ ਤੇਜ਼ ਚੱਲਦਾ ਹੋਏਗਾ ਜੀ, ਉਹਦਾ ਰਿਫੰਡ ਕੀਤਾ ਜਾਂਦਾ ਗਾ। ਜੇ ਸਹੀ ਆ ਮੀਟਰ ਤਾਂ ਸਹੀ ਰਹੇਗਾ ਜੀ।
ਵੇਖੋ ਜੀ, ਮੈਂ ਸਮਝਦਾ ਵੀ ਇਸ ਚੀਜ਼ ਦਾ ਆਮ ਜਿਹੜਾ ਗਰੀਬ ਤਬਕਾ ਹੈ, ਉਹਨੂੰ ਕੋਈ ਫਾਇਦਾ ਨਹੀਂ। ਕਿਉਂ? ਜਿਹੜਾ ਪਹਿਲੇ ਮੀਟਰ ਚੱਲਦੇ ਸੀ, ਉਹਦੇ 2 ਮਹੀਨਿਆਂ ਦੀ ਰੀਡਿੰਗ ਹੁੰਦੀ ਸੀ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਟਾਈਮ ਪੀਰੀਅਡ ਮਿਲਦਾ ਸੀ ਵੀ ਇਸ ਇੰਨੇ ਤਰੀਕ ਤੱਕ ਬਿੱਲ ਭਰ ਦਿਓ, ਨਹੀਂ ਤੁਹਾਡਾ ਮੀਟਰ ਡਿਸਕਨੈਕਟ ਹੋ ਜਾਏਗਾ, ਜੁਰਮਾਨਾ ਲੱਗ ਜਾਂਦਾ ਸੀ। ਪਰ ਹੁਣ ਇਹਦੇ ਵਿੱਚ ਉਹੀ ਮੋਬਾਈਲਾਂ ਵਾਲੀ ਗੱਲ, ਪਰ ਇਹ ਮੋਬਾਈਲਾਂ ਨਾਲ ਇਹਦਾ ਤੁਸੀਂ ਤਾਂ ਉਹ ਨਹੀਂ ਨਾ ਕਰ ਸਕਦੇ ਕੰਪੈਰੀਜ਼ਨ, ਕਿਉਂਕਿ ਮੋਬਾਇਲ ਬਗੈਰ ਤਾਂ ਥੋੜ੍ਹਾ ਚਿਰ ਸਰ ਸਕਦਾ। ਜੇ ਹੁਣ ਉਹ ਪ੍ਰੀਪੇਡ ਜਿਹੜੇ ਮੀਟਰ ਨੇ ਜਾਂ ਸਮਾਰਟ ਮੀਟਰ ਲਾ ਰਹੇ ਨੇ, ਜਿਹੜਾ ਕਿ ਗੌਰਮੈਂਟ ਕਹਿੰਦੀ ਵੀ ਹਰ ਇੱਕ ਜਣੇ ਨੂੰ ਫਾਇਦਾ ਹੈ, ਉਹਦੇ ਵਿੱਚ ਗਰੀਬ ਤਬਕੇ ਨੂੰ ਕੋਈ ਫਾਇਦਾ ਨਹੀਂ। ਜੇ ਉਹ ਇੱਕ ਉਹਦੀ ਜਿਹੜੇ ਪੈਸੇ ਪਾਏ ਹੋਏ ਨੇ, ਜੇ ਉਹ ਖਤਮ ਹੋ ਗਏ ਤਾਂ ਉਹਦੀ ਬਿਜਲੀ ਜਿਹੜੀ ਉਹ ਚਲੀ ਜਾਏਗੀ ਅਤੇ ਉਹਦਾ ਉਲਟਾ ਨੁਕਸਾਨ ਹੈ। ਕਈ ਵਾਰ ਕਿਸੇ ਗਰੀਬ ਬੰਦੇ ਕੋਲ ਪੈਸਾ ਨਹੀਂ ਹੁੰਦਾ ਅਤੇ ਉਹ 2-4 ਦਿਨਾਂ ਵਿੱਚ ਅਰੇਂਜ ਕਰਕੇ ਬੰਦਾ ਭਰ ਲੈਂਦਾ, ਠੀਕ ਹੈ। ਪਰ ਜਿਵੇਂ ਪਹਿਲਾਂ ਸਿਲੰਡਰਾਂ ਵਾਲਾ ਕੰਮ ਹੋਇਆ, ਜਿਹੜਾ ਸਿਲੰਡਰ ਦਿੱਤੇ ਗਰੀਬਾਂ ਨੂੰ ਅਤੇ ਸਬਸਿਡੀ ਖਤਮ ਕਰ ਦਿੱਤੀ ਗਈ, ਅਤੇ ਉਲਟਾ ਕੀ ਹੋਇਆ, ਜਿਹੜਾ ਸਿਲੰਡਰ 500 ਦਾ ਸੀ ਉਹ ਉਲਟਾ 1000 1100 ਦਾ ਹੋ ਗਿਆ। ਪਹਿਲਾਂ ਕਿਹਾ ਗਿਆ ਵੀ ਗਰੀਬਾਂ ਲਈ ਇਹ ਫਾਇਦਾ ਹੋਏਗਾ ਵੀ ਸਿਰਫ ਜਿਹੜੀ ਸਬਸਿਡੀ ਹੈ ਅਮੀਰਾਂ ਤੋਂ ਅਸੀਂ ਖੋਹਣੀ ਹੈ, ਪਰ ਅੰਤ 'ਤੇ ਜਾ ਕੇ ਉਹਦਾ ਸਾਰਾ ਜਿਹੜਾ ਵਜ਼ਨ ਡਿੱਗਿਆ, ਉਹ ਗਰੀਬਾਂ 'ਤੇ ਡਿੱਗਿਆ। ਅਤੇ ਮੇਰਾ ਜਿਹੜਾ ਸੋਚ ਹੈ ਉਹ ਇਹ ਹੈ ਕਿ ਗਰੀਬਾਂ ਦੇ ਭਲਾਈ ਲਈ ਇਹ ਸਰਕਾਰਾਂ ਕੁਝ ਨਹੀਂ ਕਰਦੀਆਂ, ਸਿਰਫ ਗਰੀਬਾਂ ਨੂੰ ਇੱਕ ਨਾਅਰਾ ਦਿੱਤਾ ਜਾਂਦਾ ਵੀ ਗਰੀਬਾਂ ਦਾ ਫਾਇਦਾ ਜਾਂ ਸਮਾਰਟ ਟੈਕਨੋਲੋਜੀ ਆਏਗੀ, ਉਹ ਗਰੀਬਾਂ ਦਾ ਫਾਇਦਾ। ਪਰ ਆਮ ਤੌਰ 'ਤੇ ਉਹ ਉਹਦੀ ਆੜ ਹੇਠਾਂ ਜਿਹੜਾ ਵਾਰ ਕਰਦੇ ਨੇ, ਉਹ ਆਮ ਜਨਤਾ 'ਤੇ, ਗਰੀਬ ਜਨਤਾ ਭੁਗਤਣਾ ਪੈਂਦਾ। ਅਮੀਰ ਫਿਰ ਵੀ ਬਰਦਾਸ਼ਤ ਕਰ ਜਾਂਦੇ ਨੇ, ਪਰ ਗਰੀਬਾਂ ਦਾ ਹਾਲ ਇਸ ਦੇਸ਼ ਦੀਆਂ ਸਰਕਾਰਾਂ ਕੋਈ ਨਹੀਂ ਸੋਚਦੀ।
ਕੰਜ਼ਿਊਮਰ ਨੂੰ ਇਸ ਦਾ ਬਹੁਤ ਬੈਨੀਫਿਟ ਹੋਊਗਾ ਆਉਣ ਵਾਲੇ ਟਾਈਮ 'ਚ, ਕਿਉਂਕਿ ਸਰਕਾਰ ਨੂੰ ਤੁਹਾਡਾ ਸਹੀ ਡਾਟਾ ਪਤਾ ਲੱਗੂ, ਤੁਹਾਡੇ ਘਰੇ ਕੀ ਕੰਜ਼ਿਊਮ ਹੋ ਰਿਹਾ, ਕੀ ਹੋ ਰਿਹਾ। ਇਸ ਦੇ ਵਿੱਚ ਕੀ ਹੋਊਗਾ, ਜਦੋਂ ਸਰਕਾਰ ਕੋਲ ਸਹੀ ਡਾਟਾ ਹੋਊਗਾ, ਸਹੀ ਟਰਾਂਸਮਿਸ਼ਨ ਹੋਊਗੀ, ਜਿਹਦੇ ਨਾਲ ਲੋਸ ਆਫ ਪਾਵਰ ਘਟੂਗਾ ਔਰ ਆਉਣ ਵਾਲੇ ਟਾਈਮ ਵਿੱਚ ਤੁਹਾਨੂੰ ਇਸ ਦੇ ਵਿੱਚ ਮਤਲਬ ਬਿਜਲੀ ਦੇ ਬਿੱਲ ਇਸ ਦੇ ਨਾਲ ਘੱਟ ਆਉਣਗੇ ਸਮਾਰਟ ਮੀਟਰ ਨਾਲ।
ਕਿਵੇਂ ਘੱਟ ਆਉਣਗੇ?
ਘੱਟ ਇਸ ਤਰ੍ਹਾਂ ਆਉਣਗੇ ਜੀ, ਜਦੋਂ ਤੁਹਾਡੀ ਕੰਜ਼ੰਪਸ਼ਨ ਬਿਲਕੁਲ ਸਹੀ ਦਿਖਣ ਲੱਗ ਗਈ ਸਰਕਾਰ ਨੂੰ ਵੀ ਇੰਨੀ ਕੰਜ਼ੰਪਸ਼ਨ ਹੋਣੀ ਹੈ ਔਰ ਟਰਾਂਸਮਿਸ਼ਨ ਸਰਕਾਰ ਦੀ ਸਹੀ ਹੋ ਜੂਗੀ, ਤਾਂ ਉਸ ਦੇ ਵਿੱਚ ਸਰਕਾਰ ਵੀ ਤੁਹਾਨੂੰ ਜਦੋਂ ਸਮਾਰਟ ਮੀਟਰ ਪ੍ਰੋਵਾਈਡ ਕਰੂ, ਚੋਰੀ ਘਟੂਗੀ। ਚੋਰੀ ਘਟਣ ਨਾਲ ਸਰਕਾਰ ਦਾ ਖਰਚਾ ਘਟੂਗਾ ਅਤੇ ਉਹ ਖਰਚਾ ਤੁਹਾਡੇ ਹੀ ਮਤਲਬ ਆਪਣੇ ਹੀ ਰਾਹਤ ਦੇ ਵਿੱਚ ਆਉਣਾ ਇਹ, ਜਿਸ ਦੇ ਨਾਲ ਬਿਜਲੀ ਸਸਤੀ ਹੋ ਸਕਦੀ ਹੈ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।